ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਸਮੁੰਦਰ ਦੇ ਨੇੜੇ ਇੱਕ ਟਾਪੂ ਸੀ ਤੇ ਉਸ ਟਾਪੂ 'ਤੇ ਇੱਕ ਗਰੀਬ ਲੋਕਾਂ ਦੀ ਬਸਤੀ ਸੀ। ਉਸ ਬਸਤੀ ਵਿੱਚ ਹਰ ਕੋਈ ਗਰੀਬ ਸੀ ਤੇ ਉਹ ਸਾਰੇ ਹਰ ਦਿਨ ਦੋ ਵਕਤ ਦੇ ਖਾਣੇ ਲਈ ਬਹੁਤ ਮਿਹਨਤ ਕਰਦੇ ਸੀ, ਪਰ ਫਿਰ ਵੀ ਉਹਨਾਂ ਨੂੰ ਪੇਟ ਭਰ ਖਾਣਾ ਨਸੀਬ ਨਹੀਂ ਸੀ ਹੁੰਦਾ। ਇੱਕ ਵਾਰ ਤਾਂ ਇੰਨਾ ਬੁਰਾ ਹਾਲ ਹੋ ਗਿਆ ਕਿ ਨੌਬਤ ਭੁੱਖੇ ਮਰਨ ਦੀ ਆ ਗਈ। ਉਸ ਸਮੇਂ ਉਹਨਾਂ ਦੀ ਮਦਦ ਕਿਸੇ ਗੁਮਨਾਮ ਮਸੀਹੇ ਨੇ ਕੀਤੀ। ਉਸ ਦੇ ਸੁਝਾਏ ਰਾਹ 'ਤੇ ਚੱਲ ਕੇ ਸਾਰਿਆਂ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਗਿਆ ਤੇ ਜਦੋਂ ਵੀ ਕਿਸੇ ਦੀ ਕੋਈ ਸਮੱਸਿਆ ਹੁੰਦੀ, ਉਹ ਇੱਕ ਮੰਨਤਾਂ ਵਾਲੇ ਦਰੱਖਤ ਦੇ ਹੇਠਾਂ ਆਪਣੀ ਮੁਸੀਬਤ ਇੱਕ ਪੇਪਰ 'ਤੇ ਲਿਖ ਕੇ ਰੱਖ ਆਉਂਦੇ ਤੇ ਗੁਮਨਾਮ ਮਸੀਹਾ ਉਹਨਾਂ ਸਭ ਮੁਸੀਬਤਾਂ ਦਾ ਹੱਲ ਉਸ ਪੇਪਰ 'ਤੇ ਹੀ ਲਿਖ ਦਿੰਦਾ ਤੇ ਉਹ ਸਾਰੇ ਉਸ ਅਨੁਸਾਰ ਹੀ ਕੰਮ ਕਰਦੇ। ਬਦਲੇ ਵਿੱਚ ਉਹ ਉੱਥੇ ਕੁਝ ਬਣਦੇ ਸਰਦੇ ਪੈਸੇ ਰੱਖ ਆਉਂਦੇ। ਪਰ ਕਿਸੇ ਨੇ ਕਦੇ ਉਸ ਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਮੁਤਾਬਿਕ ਅਜਿਹਾ ਕਰਨ ਨਾਲ ਮਸੀਹਾ ਰੁੱਸ ਜਾਵੇਗਾ, ਕਿਉਂਕਿ ਉਹਨਾਂ ਨੂੰ ਇਸ ਬਾਰੇ ਚਿੱਠੀ ਮਿਲੀ ਸੀ ਕਿ ਜੇ ਉਹਨਾਂ ਨੇ ਅਜਿਹਾ ਕੀਤਾ, ਫਿਰ ਉਹਨਾਂ ਨੂੰ ਦੁਬਾਰਾ ਕਦੇ ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਮਿਲੇਗਾ। ਉਸੇ ਬਸਤੀ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਵਿੱਚ ਪਤੀ, ਪਤਨੀ ਤੇ ਉਹਨਾਂ ਦੇ ਦੋ ਬੱਚੇ ਸੀ। ਉਸ ਪਰਿਵਾਰ ਦਾ ਜੋ ਮੁਖੀ ਬੰਦਾ ਸੀ, ਉਹ ਕੋਈ ਕੰਮ ਨਹੀਂ ਸੀ ਕਰਦਾ। ਉਸ ਦੀ ਪਤਨੀ ਜੋ ਮਾੜਾ ਮੋਟਾ ਕੁਝ ਕਮਾਈ ਕਰ ਲਿਆਉਂਦੀ ਸੀ, ਉਸ ਨਾਲ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ ਤੇ ਕਦੇ ਉਹਨਾਂ ਨੂੰ ਬਹੁਤੀ ਕੋਈ ਕਮੀ ਵੀ ਨਹੀਂ ਹੋਈ ਤੇ ਉਹ ਹੱਸੀ ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੇ ਸੀ। ਭਾਵੇਂ ਇਕਬਾਲ ਕਦੇ ਕਿਸੇ ਨੂੰ ਮਾੜਾ ਨਹੀਂ ਸੀ ਬੋਲਦਾ, ਪਰ ਹਰ ਇੱਕ ਦੀ ਮਦਦ ਕਰਦਾ ਸੀ ਤੇ ਰੱਬ ਦੀ ਇਬਾਦਤ ਵਿੱਚ ਲੱਗਿਆ ਰਹਿੰਦਾ ਸੀ। ਪਰ ਫਿਰ ਵੀ ਬਸਤੀ ਵਾਲੇ ਉਸ ਨੂੰ ਤਾਅਨਾ ਦੇਣ ਦਾ ਕੋਈ ਮੌਕਾ ਨਹੀਂ ਸੀ ਛੱਡਦੇ ਕਿ ਇੱਕ ਮਰਦ ਹੋ ਕੇ ਕੋਈ ਕੰਮ ਨਹੀਂ ਕਰਦਾ, ਘਰ ਰਹਿ ਕੇ ਬੱਚੇ ਸੰਭਾਲਦਾ ਏ ਤੇ ਪਤਨੀ ਦੀ ਕਮਾਈ ਖਾਣ ਲੱਗਿਆ ਹੈ ਤੇ ਇਸ ਨੂੰ ਕੋਈ ਸ਼ਰਮ ਨਹੀਂ ਆਉਂਦੀ। ਸਾਰੇ ਹੀ ਉਸ ਨੂੰ ਵਿਹਲੜ ਕਹਿੰਦੇ ਸੀ, ਪਰ ਅੱਗਿਓਂ ਉਹ ਕੋਈ ਜਵਾਬ ਨਾ ਦਿੰਦੇ ਤੇ ਚੁੱਪਚਾਪ ਆਪਣੇ ਜੀਵਨ ਵਿੱਚ ਵਿਅਸਤ ਰਹਿੰਦੇ। ਇਕਬਾਲ ਆਪਣੇ ਦਿਨ ਦਾ ਬਹੁਤਾ ਸਮਾਂ ਇੱਕ ਬੇੜੀ ਬਣਾਉਣ ਵਿੱਚ ਬਤੀਤ ਕਰਦਾ ਸੀ। ਉਹ ਉਸ ਬੇੜੀ ਨੂੰ ਕਿੰਨੇ ਹੀ ਸਾਲਾਂ ਤੋਂ ਬਣਾ ਰਿਹਾ ਸੀ। ਵਜ੍ਹਾ ਇਹ ਸੀ ਕਿ ਉਹ ਬੇੜੀ ਇਕਬਾਲ ਦੇ ਪਿਤਾ ਨੇ ਬਣਾਉਣੀ ਸ਼ੁਰੂ ਕੀਤੀ ਸੀ, ਇਸ ਲਈ ਉਹ ਦਿਨ ਦਾ ਕੁਝ ਸਮਾਂ ਉਸ ਬੇੜੀ ਨਾਲ ਜ਼ਰੂਰ ਬਿਤਾਉਂਦਾ ਸੀ। ਲੋਕ ਵੀ ਸੋਚਦੇ ਸੀ ਕਿ ਉਹ ਸਾਰਾ ਦਿਨ ਜਾਣ ਬੁੱਝ ਕੇ ਉਸ ਬੇੜੀ 'ਤੇ ਲੱਗਾ ਰਹਿੰਦਾ ਹੈ, ਤਾਂ ਜੋ ਉਸ ਨੂੰ ਕੰਮ ਨਾ ਕਰਨਾ ਪਵੇ। ਪਰ ਬਸਤੀ ਦੇ ਕਈ ਲੋਕ ਉਸ ਦੇ ਸੁਭਾਅ ਕਰਕੇ ਉਸ ਨੂੰ ਪਸੰਦ ਵੀ ਕਰਦੇ ਸੀ ਤੇ ਉਸ ਦੀ ਇੱਜ਼ਤ ਵੀ ਕਰਦੇ ਸੀ। ਬਸਤੀ ਦੇ ਉਹ ਬੰਦੇ ਜੋ ਸਮੁੰਦਰ ਵਿੱਚ ਬੇੜੀਆਂ ਲੈ ਕੇ ਜਾਂਦੇ ਸੀ, ਉਹ ਅਕਸਰ ਇਕਬਾਲ ਨੂੰ ਕਹਿੰਦੇ ਸੀ ਕਿ ਉਹ ਉਹਨਾਂ ਦੇ ਨਾਲ ਚੱਲਿਆ ਕਰੇ, ਵਿਹਲਾ ਰਹਿਣ ਨਾਲ ਕੁਝ ਨਹੀਂ ਹੁੰਦਾ, ਕੋਈ ਪੈਸਾ ਕਮਾ ਹੋ ਜਾਊਗਾ। ਪਰ ਇਕਬਾਲ ਸਮੁੰਦਰ ਦੇ ਖ਼ਤਰਿਆਂ ਤੋਂ ਦੂਰ ਰਹਿੰਦਾ ਸੀ, ਆਪਣੇ ਪਰਿਵਾਰ ਕਰਕੇ, ਕਿਉਂਕਿ ਉਸ ਦੇ ਪਿਤਾ ਸਮੁੰਦਰ ਦੇ ਤੂਫਾਨ ਵਿੱਚ ਖੋ ਕੇ ਕਦੇ ਵਾਪਸ ਨਹੀਂ ਸੀ ਪਰਤੇ। ਇੱਕ ਦਿਨ ਅਚਾਨਕ ਹੀ ਸਮੁੰਦਰ ਵਿੱਚ ਤੂਫਾਨ ਦਾ ਮੌਸਮ ਬਣ ਗਿਆ। ਇਹ ਕੋਈ ਨਵੀਂ ਗੱਲ ਨਹੀਂ ਸੀ, ਪਰ ਇਸ ਵਾਰ ਸਭ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਜੇ ਉਹ ਆਪਣੀ ਜਾਨ ਬਚਾਉਣਾ ਚਾਹੁੰਦੇ ਨੇ ਤਾਂ ਟਾਪੂ ਨੂੰ ਛੱਡ ਕੇ ਕਿਸੇ ਸੁਰੱਖਿਅਤ ਜਗ੍ਹਾ ਚਲੇ ਜਾਣ। ਇਸ ਸੂਚਨਾ ਤੋਂ ਬਾਅਦ ਸਾਰੇ ਟਾਪੂ 'ਤੇ ਚਿੰਤਾ ਤੇ ਡਰ ਦਾ ਮਾਹੌਲ ਬਣ ਗਿਆ ਤੇ ਸਾਰੇ ਆਪਣਾ-ਆਪਣਾ ਸਮਾਨ ਸਮੇਟ ਕੇ ਆਪਣੀਆਂ ਬੇੜੀਆਂ ਵੱਲ ਚੱਲ ਪਏ। ਇਕਬਾਲ ਵੀ ਆਪਣੀ ਪਤਨੀ ਤੇ ਬੱਚਿਆਂ ਨੂੰ ਨਾਲ ਲੈ ਕੇ ਸਮੁੰਦਰ ਕਿਨਾਰੇ ਚਲਾ ਗਿਆ। ਉੱਥੇ ਕਈ ਲੋਕ ਇਕਬਾਲ 'ਤੇ ਹੱਸ ਰਹੇ ਸੀ ਕਿ ਵਿਹਲੜ ਦੀ ਬੇੜੀ ਵੀ ਬਣ ਕੇ ਤਿਆਰ ਹੋ ਗਈ ਅੱਜ। ਕੋਈ ਦੂਜਾ ਬੋਲਿਆ ਕਿ ਇਹ ਤਾਂ ਕਦੋਂ ਦੀ ਬਣੀ ਆ, ਪਰ ਇਹ ਜਾਣ ਕੇ ਕੰਮ ਨਹੀਂ ਕਰਦਾ, ਕਿਉਂਕਿ ਵਿਹਲਾ ਬਹਿ ਕੇ ਖਾਣਾ ਕਿਹਨੂੰ ਮਾੜਾ ਲੱਗਦਾ ਹੈ। ਉੱਥੇ ਖੜ੍ਹੇ ਇੱਕ ਬਜ਼ੁਰਗ ਨੇ ਕਿਹਾ ਕਿ ਇੱਥੇ ਖੜ੍ਹ ਕੇ ਸਮਾਂ ਬਰਬਾਦ ਕਰਨ ਨਾਲੋਂ ਚੰਗਾ ਕਿ ਛੇਤੀ ਤੋਂ ਛੇਤੀ ਇੱਥੋਂ ਨਿਕਲਿਆ ਜਾਵੇ, ਕਿਉਂਕਿ ਮੌਸਮ ਵੀ ਖਰਾਬ ਹੋ ਰਿਹਾ। ਸਾਰਿਆਂ ਨੇ ਆਪਣਾ-ਆਪਣਾ ਸਮਾਨ ਬੇੜੀਆਂ ਵਿੱਚ ਭਰ ਲਿਆ ਤੇ ਉਹਨਾਂ ਨੇ ਤੈਅ ਕੀਤਾ ਕਿ ਕਿਸੇ ਵੱਡੇ ਟਾਪੂ 'ਤੇ ਜਾਇਆ ਜਾਵੇ। ਪਰ ਇਕਬਾਲ ਨੇ ਜਿਸ ਟਾਪੂ ਦਾ ਨਾਂ ਸੁਝਾਇਆ, ਉਹ ਟਾਪੂ ਕੁਝ ਦੂਰ ਸੀ ਤੇ ਨਿੱਕਾ ਜਿਹਾ ਸੀ। ਉਸ ਦਾ ਦਿੱਤਾ ਹੋਇਆ ਸੁਝਾਅ ਵੀ ਮਖੌਲ ਦੀ ਵਜ੍ਹਾ ਬਣ ਗਿਆ। ਸਾਰੇ ਕਹਿਣ ਲੱਗੇ ਕਿ ਇਹ ਮਰਵਾਵੇਗਾ ਸਭ ਨੂੰ। ਆਪਣੀ ਕਿਸ਼ਤੀ 'ਤੇ ਦੋ ਕਿੱਲਾਂ ਲਾ ਕੇ ਸੌਣ ਤੋਂ ਬਿਨਾਂ ਇਹਨੇ ਕਦੇ ਕੁਝ ਕੀਤਾ ਨਹੀਂ। ਇਹਨੂੰ ਕੀ ਪਤਾ ਬਾਹਰਲੀ ਦੁਨੀਆ ਬਾਰੇ। ਤੁਸੀਂ ਸਾਰੇ ਸਾਡੇ ਮਗਰ ਚੱਲੋ। ਸਾਡਾ ਹਰ ਦਿਨ ਦਾ ਇਹੋ ਕੰਮ ਏ ਤੇ ਸਾਨੂੰ ਸਭ ਜਾਣਕਾਰੀ ਆ। ਇਕਬਾਲ ਦੇ ਬਹੁਤ ਮਨਾਉਣ 'ਤੇ ਵੀ ਕੋਈ ਨਾ ਮੰਨਿਆ। ਫਿਰ ਇਕਬਾਲ ਨੇ ਮਜਬੂਰ ਹੋ ਕੇ ਇਹ ਵੀ ਦੱਸ ਦਿੱਤਾ ਕਿ ਉਹ ਮਸੀਹਾ ਜਿਸਦੀ ਸਾਰੀ ਗੱਲ ਉਹ ਸਾਰੇ ਬਿਨਾਂ ਕਿਸੇ ਸ਼ੱਕ ਤੋਂ ਮੰਨਦੇ ਨੇ, ਉਹ ਮੈਂ ਹੀ ਹਾਂ। ਇਸ ਵਾਰ ਵੀ ਮੰਨ ਲਵੋ, ਸਭ ਦੀ ਜਾਨ ਬਚ ਜਾਵੇਗੀ। ਇਹ ਗੱਲ ਤਾਂ ਬਸਤੀ ਵਾਲਿਆਂ ਲਈ ਉਹ ਮਜ਼ਾਕ ਸੀ ਜੋ ਉਹਨਾਂ ਨੇ ਅੱਜ ਤੱਕ ਨਹੀਂ ਸੀ ਸੁਣਿਆ। ਇਸ ਗੱਲ 'ਤੇ ਸਾਰੇ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਏ ਤੇ ਇਕਬਾਲ ਦਾ ਮਜ਼ਾਕ ਉਡਾਉਣ ਲੱਗ ਪਏ।
ਇਕਬਾਲ ਨੇ ਕਿਹਾ ਕਿ ਇਹ ਰੱਬ ਦਾ ਇਸ਼ਾਰਾ ਏ, ਮੈਂ ਸਿਰਫ਼ ਜ਼ਰੀਆ ਏਂ ਤੁਹਾਨੂੰ ਰਾਹ ਦਿਖਾਉਣ ਦਾ। ਹੁਣ ਤੱਕ ਵੀ ਤਾਂ ਮੇਰਾ ਕਿਹਾ ਮੰਨਿਆ ਹੀ ਐ, ਇੱਕ ਆਖ਼ਰੀ ਵਾਰ ਮੰਨ ਲਵੋ, ਸਭ ਦੀ ਜਾਨ ਬਚ ਜਾਵੇਗੀ। ਉਹਨਾਂ ਸਭ ਨੂੰ ਆਪਣੇ ਸਮੁੰਦਰੀ ਸਫ਼ਰਾਂ 'ਤੇ ਬਹੁਤ ਮਾਣ ਸੀ ਤੇ ਹੱਸਦਿਆਂ-ਹੱਸਦਿਆਂ ਹੀ ਉਹਨਾਂ ਨੇ ਆਪਣੀਆਂ ਬੇੜੀਆਂ ਪਾਣੀ ਵਿੱਚ ਉਤਾਰ ਦਿੱਤੀਆਂ ਤੇ ਇਕਬਾਲ ਨੂੰ ਇਹ ਕਹਿ ਕੇ ਚੱਲ ਪਏ ਕਿ ਚੰਗਾ ਫਿਰ ਮਸੀਹਿਆ, ਜੇ ਜਿਉਂਦਾ ਰਿਹਾ ਫੇਰ ਮਿਲਾਂਗੇ। ਟਾਪੂ 'ਤੇ ਇਕਬਾਲ ਤੇ ਉਸ ਦੇ ਪਰਿਵਾਰ ਤੋਂ ਇਲਾਵਾ ਕੁਝ ਲੋਕ ਹੀ ਬਚ ਗਏ। ਉਹਨਾਂ ਵਿੱਚ ਕੁਝ ਲੋਕ ਤਾਂ ਇਕਬਾਲ ਦੇ ਦੋਸਤ ਤੇ ਉਹਨਾਂ ਦੇ ਪਰਿਵਾਰ ਸੀ, ਜੋ ਉਸ ਨੂੰ ਇਕੱਲਾ ਛੱਡ ਜਾਣਾ ਨਹੀਂ ਸੀ ਚਾਹੁੰਦੇ ਤੇ ਬਾਕੀ ਕੁਝ ਬੇਬਸ ਲੋਕ ਸੀ, ਜਿਨ੍ਹਾਂ ਨੂੰ ਕਿਸੇ ਵੀ ਬੇੜੀ ਵਿੱਚ ਜਗ੍ਹਾ ਨਹੀਂ ਸੀ ਮਿਲੀ। ਉਹ ਸਾਰੇ ਇਕਬਾਲ ਦੀ ਬਣਾਈ ਬੇੜੀ ਵਿੱਚ ਸਵਾਰ ਹੋ ਕੇ ਉਸ ਨਿੱਕੇ ਟਾਪੂ ਵੱਲ ਚੱਲ ਪਏ। ਸਮੁੰਦਰ ਵਿੱਚ ਬਹੁਤ ਹੀ ਜ਼ਿਆਦਾ ਭਿਅੰਕਰ ਤੂਫ਼ਾਨ ਆਇਆ ਤੇ ਵੱਡੇ ਟਾਪੂ 'ਤੇ ਜਾਣ ਵਾਲੇ ਜ਼ਿਆਦਾਤਰ ਲੋਕ ਮਾਰੇ ਗਏ ਤੇ ਜੋ ਬਚ ਗਏ, ਉਹ ਭੁੱਖ ਨਾਲ ਮਰ ਗਏ, ਕਿਉਂਕਿ ਉਸ ਟਾਪੂ 'ਤੇ ਕੁਝ ਖਾਣ-ਪੀਣ ਲਈ ਨਹੀਂ ਸੀ। ਪਾਣੀ ਖਾਰਾ ਸੀ ਤੇ ਖਾਣਾ ਲੱਭਣ ਦੀ ਕਿਸੇ ਦੀ ਵੀ ਹਾਲਤ ਨਹੀਂ ਸੀ। ਤੇ ਜੋ ਲੋਕ ਮਰ ਚੁੱਕੇ ਸੀ, ਉਹਨਾਂ ਦੀਆਂ ਆਤਮਾਵਾਂ ਧਰਮਰਾਜ ਕੋਲ ਪਹੁੰਚੀਆਂ। ਜਾ ਕੇ ਉਹ ਲਾਈਨ ਵਿੱਚ ਲੱਗ ਗਏ। ਉਹਨਾਂ ਵਿੱਚੋਂ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਅਕਲਮੰਦ ਸਮਝਣ ਵਾਲਾ ਬੰਦਾ ਲਾਈਨ ਵਿੱਚ ਖੜ੍ਹੇ ਲੋਕਾਂ ਨੂੰ ਧਿਆਨ ਨਾਲ ਵੇਖ ਰਿਹਾ ਸੀ, ਜਿਵੇਂ ਕੁਝ ਲੱਭ ਰਿਹਾ ਹੋਵੇ। ਉਸ ਨੂੰ ਵੇਖ ਕੇ ਧਰਮਰਾਜ ਨੇ ਅਖ਼ੀਰ ਪੁੱਛ ਹੀ ਲਿਆ ਕਿ ਤੂੰ ਕਿਹਨੂੰ ਲੱਭ ਰਿਹਾ ਏਂ? ਤਾਂ ਉਸ ਬੰਦੇ ਨੇ ਕਿਹਾ ਕਿ ਵਿਹਲੜ ਹੋਣੀਂ ਆਏ ਹੀ ਨਹੀਂ, ਕੀ ਉਹਨਾਂ ਦੀ ਵਾਰੀ ਪਹਿਲਾਂ ਹੀ ਆ ਗਈ? ਇਸ 'ਤੇ ਬਾਕੀ ਸਾਰੇ ਹੱਸ ਪਏ ਤੇ ਕਹਿਣ ਲੱਗੇ ਕਿ ਜੇ ਸਾਡੇ ਨਾਲ ਚੱਲ ਪੈਂਦਾ ਤਾਂ ਥੋੜ੍ਹਾ ਸਮਾਂ ਹੋਰ ਜੀਅ ਲੈਂਦਾ। ਧਰਮਰਾਜ ਨੇ ਫਿਰ ਉਹਨਾਂ ਸਭ ਨੂੰ ਛੋਟੇ ਟਾਪੂ ਦਾ ਹਾਲ ਦਿਖਾਇਆ, ਜਿਸ 'ਤੇ ਇਕਬਾਲ ਹੋਣੀਂ ਗਏ ਸੀ। ਉਹ ਟਾਪੂ ਦੂਰ ਹੋਣ ਕਾਰਨ ਸੁਰੱਖਿਅਤ ਵੀ ਸੀ ਤੇ ਪੀਣ ਲਈ ਪਾਣੀ ਦੇ ਨਾਲ-ਨਾਲ ਫਲਾਂ ਤੇ ਦਰੱਖਤਾਂ ਦੇ ਨਾਲ ਭਰਿਆ ਪਿਆ ਸੀ ਤੇ ਉੱਥੇ ਉਹ ਸਾਰੇ ਖੁਸ਼ੀ-ਖੁਸ਼ੀ ਰਹਿ ਰਹੇ ਸੀ ਤੇ ਦੂਜੇ ਪਾਸੇ ਵੱਡੇ ਟਾਪੂ 'ਤੇ ਉਹਨਾਂ ਦੇ ਘਰਦੇ ਭੁੱਖ ਨਾਲ ਤੜਪ ਕੇ ਮਰ ਰਹੇ ਸੀ। ਧਰਮਰਾਜ ਨੇ ਕਿਹਾ ਕਿ ਇਕਬਾਲ ਸੌਂਦਾ ਹੀ ਨਹੀਂ ਸੀ। ਉਹ ਆਪਣਾ ਰੱਬ ਵੱਲੋਂ ਮਿਲਿਆ ਕਰਮ ਕਰਨ ਤੋਂ ਬਾਅਦ ਰੱਬ ਦੀ ਇਬਾਦਤ ਕਰਦਾ ਸੀ ਤੇ ਉਹ ਇੱਕ ਤਰ੍ਹਾਂ ਰੱਬ ਦਾ ਸੁਨੇਹਾ ਦੇਣ ਵਾਲਾ ਜ਼ਰੀਆ ਸੀ ਤੁਹਾਡੇ ਵਿੱਚ। ਪਰ ਤੁਸੀਂ ਉਸ ਦੀ ਕਦਰ ਕਰਨੀ ਤਾਂ ਦੂਰ ਦੀ ਗੱਲ ਹੈ, ਸਗੋਂ ਉਸ ਦਾ ਮਜ਼ਾਕ ਬਣਾਇਆ ਤੇ ਉਸ ਨੂੰ ਸਦਾ ਹੀ ਬੁਰਾ ਬੋਲਿਆ। ਪਰ ਅੱਗੋਂ ਸਾਰੇ ਕਹਿਣ ਲੱਗੇ ਕਿ ਉਹ ਕੋਈ ਕੰਮ ਨਹੀਂ ਸੀ ਕਰਦਾ ਤਾਂ ਅਸੀਂ ਉਸ ਨੂੰ ਵਿਹਲੜ ਕਹਿੰਦੇ ਸੀ। ਧਰਮਰਾਜ ਨੇ ਗੁੱਸੇ ਹੁੰਦਿਆਂ ਕਿਹਾ ਕਿ ਉਹ ਆਪਣਾ ਕਰਮ ਕਰਦਾ ਸੀ ਤੇ ਕਿਸੇ ਦਾ ਵੀ ਦਿਲ ਨਹੀਂ ਸੀ ਦੁਖਾਉਂਦਾ ਤੇ ਤੁਸੀਂ ਸਭ ਨੇ ਵੀ ਪਤਾ ਨਹੀਂ ਕਿੰਨੀ ਹੀ ਵਾਰ ਉਸ ਦੇ ਕੋਲੋਂ ਸਲਾਹ ਲਈ ਤੇ ਉਸ ਨੂੰ ਆਪਣਾ ਮਸੀਹਾ ਮੰਨਿਆ। ਇਸ ਗੱਲ ਨੂੰ ਸੁਣ ਕੇ ਸਾਰੇ ਹੈਰਾਨ ਰਹਿ ਗਏ ਕਿ ਉਹ ਮਸੀਹਾ ਇਕਬਾਲ ਸੀ। ਫੇਰ ਧਰਮਰਾਜ ਨੇ ਉਹਨਾਂ ਨੂੰ ਧਰਤੀ ਦਾ ਨਜ਼ਾਰਾ ਦਿਖਾਇਆ, ਜਿਸ ਨੂੰ ਵੇਖ ਸਾਰੇ ਆਪਣੇ ਆਪ ਨੂੰ ਅਕਲਮੰਦ ਸਮਝਣ ਵਾਲੇ ਬਹੁਤ ਹੀ ਸ਼ਰਮਿੰਦਾ ਹੋਏ, ਕਿਉਂਕਿ ਜਿਸ ਦੀ ਉਹਨਾਂ ਨੇ ਕਦੇ ਇੱਜ਼ਤ ਨਹੀਂ ਸੀ ਕੀਤੀ, ਉਹ ਇਨਸਾਨ ਹੀ ਉਹਨਾਂ ਦੇ ਭੁੱਖ ਨਾਲ ਤੜਫ ਰਹੇ ਪਰਿਵਾਰਾਂ ਦੀ ਮਦਦ ਕਰਨ ਬਾਰੇ ਸੋਚ ਰਿਹਾ ਸੀ। ਤੂਫਾਨ ਰੁਕ ਚੁੱਕਿਆ ਸੀ ਤੇ ਇਕਬਾਲ ਆਪਣੇ ਦੋ-ਤਿੰਨ ਸਾਥੀਆਂ ਨਾਲ ਵੱਡੇ ਟਾਪੂ ਦਾ ਹਾਲ ਵੇਖਣ ਗਿਆ ਤੇ ਉਹ ਸਭ ਨੂੰ ਆਪਣੇ ਨਾਲ ਛੋਟੇ ਟਾਪੂ 'ਤੇ ਹੀ ਲੈ ਗਿਆ ਤੇ ਸਾਰੇ ਫਿਰ ਉੱਥੇ ਹੀ ਰਹਿਣ ਲੱਗੇ। ਤੇ ਦਿਨ ਬੀਤਦੇ ਗਏ ਤੇ ਸਭ ਆਪਣੇ ਜੀਵਨ ਵਿੱਚ ਵਿਅਸਤ ਹੋ ਗਏ। ਉਹਨਾਂ ਨੇ ਇਕਬਾਲ ਨੂੰ ਆਪਣੀ ਬਸਤੀ ਦਾ ਮੁਖੀ ਬਣਾ ਲਿਆ। ਉਸ ਘਟਨਾ ਤੋਂ ਬਾਅਦ ਸਾਰੇ ਉਸ ਵੱਲੋਂ ਲਏ ਫੈਸਲਿਆਂ ਦਾ ਸਨਮਾਨ ਕਰਨ ਲੱਗੇ, ਕਿਉਂਕਿ ਇਕਬਾਲ ਦੇ ਚੰਗੇ ਦਿਲ ਤੇ ਬੁੱਧੀਮਤਾ ਕਰਕੇ ਹੀ ਉਹ ਸਾਰੇ ਜੀਵਤ ਸਨ।